ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਹੋ, ਤੁਹਾਡਾ ਸਵਾਗਤ ਹੈ। ਮੈਂ ਆਦਰਸ਼ ਜੋਸਨ ਇਸ ਟਾਈਮ ਮੌਜੂਦ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, ਜਿੱਥੇ ਅੱਜ delhi ਦੇ ਰੁਝਾਨ ਸ਼ੁਰੂ ਹੋ ਗਏ ਸੀ ਤਾਂ ਉੱਥੇ ਵੋਟਾਂ ਦੀ ਅੱਜ ਗਿਣਤੀ ਸੀਗੀ, ਤਾਂ ਲਗਭਗ ਸਰਕਾਰ ਭਾਜਪਾ ਦੀ ਕਲੀਅਰ ਹੋ ਗਈ ਹੈ। ਤਾਂ ਵੱਡੇ ਚਿਹਰੇ, ਆਮ ਆਦਮੀ ਪਾਰਟੀ ਦੇ ਵੱਡੇ ਚਿਹਰੇ ਜਿਹੜੇ ਹਾਰ ਗਏ ਨੇ, ਤਾਂ ਉੱਥੇ ਜਿੱਥੇ delhi ਦੇ ਵਿੱਚ ਵੀ ਭਾਜਪਾ ਵਰਕਰਾਂ ਦੇ ਵਿੱਚ ਖੁਸ਼ੀ ਦੇਖਣ ਨੂੰ ਮਿਲੀ ਹੈ, ਤਾਂ ਉੱਥੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਵੀ ਸੁਖਵਿੰਦਰ ਸਿੰਘ ਕਾਕਾ ਕੰਬੋਜ ਅਤੇ ਜ਼ਿਲ੍ਹਾ ਭਾਜਪਾ ਦੀ ਪੂਰੀ ਟੀਮ ਸਾਡੇ ਨਾਲ ਮੌਜੂਦ ਹੈ। ਤੁਹਾਡੀ ਗੱਲਬਾਤ ਵੀ ਕਰਾਉਣਾ ਆ। ਇੱਕ ਅਲੱਗ ਖੁਸ਼ੀ ਦੇਖਣ ਨੂੰ ਮਿਲੀ ਹੈ ਪੂਰੇ ਪੰਜਾਬ ਦੇ ਵਿੱਚ, ਭਾਜਪਾ ਵਰਕਰਾਂ ਦੇ ਵਿੱਚ ਇੱਕ ਅਲੱਗ ਖੁਸ਼ੀ ਦੇਖਣ ਨੂੰ ਪੂਰੇ ਪੰਜਾਬ ਦੇ ਵਿੱਚ ਮਿਲੀ ਹੈ ਤੇ ਢੋਲ ਵੱਜ ਰਹੇ ਨੇ ਪੂਰੇ ਪੰਜਾਬ ਦੇ ਵਿੱਚ।
ਅੱਜ ਭਾਰਤੀ ਜਨਤਾ ਪਾਰਟੀ ਦੇ delhi ਦੇ ਸਾਰੇ ਵਰਕਰਾਂ ਨੂੰ ਅਸੀਂ ਫਾਜ਼ਿਲਕਾ ਦੇ ਭਾਰਤੀ ਜਨਤਾ ਪਾਰਟੀ ਵੱਲੋਂ ਵਰਕਰਾਂ ਵੱਲੋਂ ਵਧਾਈ ਦਿੰਦੇ ਹਾਂ ਤੇ ਸਭ ਤੋਂ ਵੱਡੀ ਵਧਾਈ ਸਾਡੇ ਜਿਹੜੀ ਭਾਰਤ ਦੀ ਸ਼ਾਨ ਸ਼੍ਰੀ ਨਰਿੰਦਰ ਮੋਦੀ ਜੀ ਦੀ ਮਿਹਨਤ ਸਦਕਾ ਜਿਹੜਾ delhi ਦੇ ਵਾਸੀਆਂ ਨੇ, delhi ਦੇ ਲੋਕਾਂ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਵਿਸ਼ਵਾਸ ਦਿਵਾ ਕੇ delhi ਵਿੱਚ ਅੱਜ ਜਿਹੜੀ ਸਰਕਾਰ ਸਾਡੀ ਬਣਨ ਜਾ ਰਹੀ ਹੈ। ਮੈਂ delhi ਦੇ ਲੋਕਾਂ, ਜਨਤਾ ਨੂੰ ਪੂਰੀ ਨਮਨ ਹੋ ਕੇ ਮੈਂ ਉਹਨਾਂ ਦੇ ਤਹਿ ਦਿਲੋਂ ਧੰਨਵਾਦ ਕਰਨਾ delhi ਦੇ ਸਾਰੀ ਜਨਤਾ ਦਾ ਤੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ। ਤਕੜੇ ਹੋ ਕੇ ਅੱਗੇ ਵੀ ਜਿਹੜਾ ਦੇਸ਼ ਸਾਡਾ ਤਰੱਕੀ ਕਰੇਗਾ।
ਪੰਜਾਬ 'ਚ ਕਿਵੇਂ ਵੇਖਦੇ ਹੋ, ਕੀ ਅਸਰ ਲੱਗੇਗਾ ਜੀ?
ਆਉਣ ਵਾਲੀ ਜਿਹੜੀ 27 ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਨਿਰੋਲ ਸਰਕਾਰ ਆਉਣ ਜਾ ਰਹੀ ਹੈ, ਕਿਉਂਕਿ delhi ਦੇ ਲੋਕਾਂ ਨੇ ਅੱਜ ਵਿਖਾ ਦਿੱਤਾ ਹੈ, ਉਹ ਇੱਕ ਹਵਾ ਸਾਰਾ ਹਨੇਰ ਜਿਹੜਾ ਤੂਫਾਨ ਪੰਜਾਬ ਵਿੱਚ ਹੀ ਆਉਣਾ ਹੈ। ਆਉਣ ਵਾਲੇ ਇਲੈਕਸ਼ਨ ਵਿੱਚ ਐਮਸੀ ਇਲੈਕਸ਼ਨ ਜਿਵੇਂ ਆ ਰਹੇ ਹੈ, ਨਗਰ ਪਾਲਿਕਾ ਦੇ ਇਲੈਕਸ਼ਨ ਮਗਰੋਂ ਪਹਿਲੇ ਇਲੈਕਸ਼ਨ ਜਿਹੜੇ ਸਾਡੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਆ ਰਹੇ ਨੇ, ਉੱਥੇ ਵੀ ਭਾਰਤੀ ਜਨਤਾ ਪਾਰਟੀ ਅਸੀਂ ਪੂਰੇ ਡਟ ਕੇ ਸਾਰੇ ਇਲੈਕਸ਼ਨ ਲੜਾਂਗੇ।
ਔਰ ਮੋਦੀ ਸਾਹਿਬ ਦੀ ਜਿਹੜੀ ਲਹਿਰ ਹੈ ਔਰ bjp ਦੀ ਜਿਹੜੀ ਸੋਚ ਹੈ, ਉਹਦੇ ਤੇ ਮੋਹਰ ਲਾ ਕੇ delhi ਵਾਲਿਆਂ ਨੇ ਇਹ ਸਾਬਤ ਕਰਤਾ ਕਿ ਜੇ delhi ਦੀ ਤਰੱਕੀ ਕਰ ਸਕਦੀ ਹੈ ਤਾਂ ਸਿਰਫ ਭਾਰਤੀ ਜਨਤਾ ਪਾਰਟੀ, ਮੋਦੀ ਸਾਹਿਬ ਕਰ ਸਕਦੇ ਨੇ, ਹੋਰ ਕੋਈ ਨਹੀਂ ਕਰ ਸਕਦਾ। ਔਰ ਪੰਜਾਬ ਦਾ ਜਿਹੜਾ ਮੈਸੇਜ ਹੈ, ਦੇਖੋ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਹੈ। ਜਿਹੜਾ ਪੰਜਾਬ ਦਾ ਜਿਹੜਾ ਮੈਸੇਜ ਹੈ, ਉਹ ਪੂਰਾ delhi ਦੇ ਵਿੱਚ ਗਿਆ ਕਿ ਪੰਜਾਬ ਦੇ ਵਿੱਚ ਕਿੰਨਾ ਇਹਨਾਂ ਨੇ ਗੰਦ ਪਾਇਆ, ਕਿੰਨਾ ਇਹਨਾਂ ਚੋਰਾਂ ਨੇ ਇੱਥੇ ਸੱਤਿਆਨਾਸ਼ ਕਰਤਾ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਔਰ delhi ਦੇ ਵਿੱਚ ਜਿਹੜੀ ਜਿੱਤ ਦੀ ਹੈ ਸਾਡੀ ਆ ਸਾਰੀ ਅੱਜ ਬੈਠੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕਾਰਿਆਕਰਤਾ, ਮੇਨ ਰੀੜ੍ਹ ਦੀ ਹੱਡੀ, ਅੱਜ ਸਾਰੇ ਅਸੀਂ ਇੱਥੇ ਜਸ਼ਨ ਮਨਾਉਣ ਵਾਸਤੇ ਇਕੱਠੇ ਹੋਏ ਹਾਂ ਤੇ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ, delhi ਵਾਸੀਆਂ ਨੂੰ, ਪੂਰੀ ਲੀਡਰਸ਼ਿਪ ਨੂੰ, ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਅਸੀਂ ਸਾਰਿਆਂ ਨੂੰ ਦਿਲੋਂ ਵਧਾਈ ਦਿੰਦੇ ਹਾਂ।